ਤੁਹਾਨੂੰ ਪਤਾ ਅਸੀਂ ਕਰਜ਼ਾਈ ਕਿਉਂ ਹੁੰਨੇ ਆ? ਦਿਖਾਵੇ 'ਚ, ਸ਼ੋਸ਼ੇਬਾਜ਼ੀ 'ਚ। ਗਵਾਂਢੀਆਂ ਨੇ ਕੋਠੀ ਪਾ ਲਈ, ਸਾਡਾ ਸਿੰਪਲ ਘਰ ਆ, ਲੋਕ ਕੀ ਕਹਿਣਗੇ? ਗਵਾਂਢੀਆਂ ਦੀ ਨੂੰਹ ਮਹਿੰਗੇ ਕੱਪੜੇ ਪਾਉਂਦੀ ਆ, ਅਸੀਂ ਸਸਤੇ ਕੱਪੜੇ ਪਾਉਂਦੇ ਆ, ਲੋਕ ਕੀ ਕਹਿਣਗੇ? ਗਵਾਂਢੀਆਂ ਨੇ ਕੁੜੀ ਦਾ ਵਿਆਹ ਵੱਡੇ ਪੈਲਸ 'ਚ ਕਰ ਲਿਆ, ਅਸੀਂ ਸਿੰਪਲ ਘਰ 'ਚ ਕੀਤਾ, ਲੋਕ ਕੀ ਕਹਿਣਗੇ? ਉਹਨਾਂ ਦੇ ਘਰ ਦੇ ਵਿੱਚ ਮਟਰ ਪਨੀਰ ਬਣਿਆ ਤੇ ਸਾਡੇ ਘਰ ਦੇ ਵਿੱਚ ਕੱਦੂ, ਲੋਕ ਕੀ ਕਹਿਣਗੇ? ਇਹ ਸ਼ੋਸ਼ੇਬਾਜ਼ੀ ਨੇ ਲੋਕਾਂ ਨੂੰ ਇੰਨਾ ਕੁ ਗਰੀਬ ਕਰਤਾ ਕਿ ਬਾਅਦ 'ਚ ਭਲਾ ਕਿਸ਼ਤਾਂ ਵਾਲੇ ਦਰਵਾਜ਼ੇ ਤੋੜੀ ਜਾਣ, ਪਰ ਦਿਖਾਉਣਾ ਗਵਾਂਢੀਆਂ ਨੂੰ ਆ ਕਿ ਅਸੀਂ ਕੀ ਆ। ਸੋ ਇਹੋ ਜਿਹੀ ਸ਼ੋਸ਼ੇਬਾਜ਼ੀ ਤੋਂ ਦੂਰ ਰਹੋ। ਜੇ ਤੁਹਾਨੂੰ ਤਿੰਨ ਟਾਈਮ ਜਾਂ ਫਿਰ ਦੋ ਟਾਈਮ ਦੀ ਰੋਟੀ ਵਧੀਆ ਰੱਜ ਕੇ ਮਿਲ ਰਹੀ ਆ, ਇਹਦਾ ਮਤਲਬ ਤੁਸੀਂ ਦੁਨੀਆ ਤੋਂ ਸਭ ਤੋਂ ਅਮੀਰ ਬੰਦੇ ਹੋ। ਲੋਕ ਦੋ ਰੋਟੀਆਂ ਪਿੱਛੇ ਸੜਕਾਂ 'ਤੇ ਰੁਲਦੇ ਦੇਖੇ ਆ, ਪਰ ਜੇ ਤੁਸੀਂ ਇੰਨਾ ਕੁ ਖਾ ਰਹੇ ਹੋ, ਸੋਹਣਾ ਤੁਹਾਡਾ ਸਰੀਰ ਆ, ਵਧੀਆ ਤੁਸੀਂ ਕਮਾ ਰਹੇ ਹੋ, ਤੇ ਤੁਸੀਂ ਦੁਨੀਆ ਦੇ ਸਭ ਤੋਂ ਅਮੀਰ ਬੰਦੇ ਹੋ। ਸ਼ੋਸ਼ੇਬਾਜ਼ੀ 'ਚ ਕਦੇ ਨਾ ਆਇਓ, ਕੋਈ ਫਾਇਦਾ ਨਹੀਂ ਗਾ। ਦੂਰ ਰਹੋ ਸ਼ੋਸ਼ੇਬਾਜ਼ੀ ਤੋਂ, ਬਸ ਸਿੰਪਲ ਲਾਈਫ ਜਿਓ।